ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਹਾਂਜੀ, ਅੱਜ ਸਵੇਰ ਦਾ ਹੀ ਨਾ ਮੀਂਹ ਪੈ ਰਿਹਾ ਵਾ। ਸਵੇਰੇ ਸਾਜਰੇ ਦਾ ਥੋੜ੍ਹਾ ਕੁ ਟਾਈਮ ਰੁਕਿਆ ਸੀ, ਉਦੋਂ ਮੈਂ ਵਿਹੜੇ 'ਚ ਝਾੜੂ ਝੂੜੂ ਮਾਰ ਲਿਆ, ਕੱਪੜੇ ਧੋ ਲਏ, ਕੱਪੜੇ ਮੈਂ ਸਟੈਂਡ 'ਤੇ ਰੱਖਤੇ ਅਤੇ ਫਿਰ ਉਦੋਂ ਬਾਅਦ ਦੇ ਵਿੱਚ ਫਿਰ ਮੈਂ ਹਾਜ਼ਰੀ ਰੋਟੀ ਬਣਾਈ ਅਤੇ ਰੋਟੀ ਬਣਾ ਕੇ ਰਸੋਈ ਦਾ ਕੰਮ ਕਰਕੇ, ਕਿਚਨ ਸਾਫ਼ ਕਰਕੇ ਅਤੇ ਉਦੋਂ ਬਾਅਦ ਦੇ ਵਿੱਚ ਮੈਂ ਚਾਹ ਬਣਾਈ। ਚਾਹ ਦੀ ਥੋੜ੍ਹਾ ਜਿਹਾ ਚਾਹ ਪੀ ਕੇ ਫਿਰ ਮੈਂ ਲੱਗੀ, ਅੱਜ ਮੈਂ ਡਰਾਇੰਗ ਰੂਮ ਸਾਫ਼ ਕਰਨਾ ਸੀਗਾ। ਮੈਂ ਕਿਹਾ ਥੋੜ੍ਹਾ ਜਿਹਾ ਚਲੋ ਮੌਸਮ ਠੰਡਾ ਵਾ ਵੀ ਸਫਾਈ ਕਰ ਲਈਏ, ਅਤੇ ਫਿਰ ਮੈਂ ਲੱਗ ਗਈ ਡਰਾਇੰਗ ਰੂਮ ਨੂੰ ਸਾਫ਼ ਕਰਨ। ਅਤੇ ਇਹਦੇ 'ਚ ਵੀ ਨਿੱਕੇ ਨਿੱਕੇ ਜਾਲੇ ਬਹੁਤ, ਮੱਕੜੀਆਂ ਨਾ ਜਾਲੇ ਜਿਹੇ ਲਾ ਦਿੰਦੀਆਂ, ਛੋਟੇ ਛੋਟੇ ਜਾਲੇ ਲੱਗੇ ਹੋਏ ਸੀਗੇ ਬਾਹਲੇ ਜ਼ਿਆਦਾ। ਥੋੜ੍ਹੇ ਦਿਨਾਂ ਬਾਅਦ ਹੀ ਇਹ ਸਾਫ਼ ਕਰਨਾ ਪੈਂਦਾ ਵਾ ਫਿਰ, ਅਤੇ ਲੱਕੜੀ ਦੇ ਵਿੱਚ ਕਰਕੇ ਉਹ ਜਾਲੇ ਜੂਲੇ ਬਾਹਲੇ ਲਾ ਦਿੰਦੀਆਂ ਵਿੱਚ। ਉਹਦੇ ਕਰਕੇ ਫਿਰ ਮੈਂ ਆਖਿਆ ਅੱਜ ਚਲੋ ਮੌਸਮ ਠੰਡਾ ਵਾ ਵੀ ਅੱਜ ਚਲੋ ਸਫਾਈ ਕਰ ਲਈਏ। ਗਰਮੀ ਦੇ ਵਿੱਚ ਤਾਂ ਜੀਅ ਵੀ ਨਹੀਂ ਕਰਦਾ ਗਾ ਸਫਾਈ ਕਰਨ ਨੂੰ। ਵੀ ਆਹ ਜਾਲੇ ਲਾਹੁਣ ਵਾਲਾ ਨਾ ਮੈਂ ਮੀਸ਼ੋ ਤੋਂ ਮੰਗਵਾਇਆ ਵਾ ਅਤੇ ਮੈਨੂੰ ਬਹੁਤ ਵਧੀਆ ਲੱਗਿਆ ਇਹ। ਅਤੇ ਇਹਦੇ ਨਾਲ ਜਿੰਨੇ ਤੱਕ ਆਪਣਾ ਮਤਲਬ ਉੱਪਰ ਤੱਕ ਆਪਣਾ ਹੱਥ ਨਹੀਂ ਜਾਂਦਾ, ਆਪਾਂ ਥੱਲੇ ਖੜ੍ਹ ਕੇ ਹੀ ਇਹ ਜਾਲੇ ਲਾਹ ਦਿੰਦੇ ਹਾਂ। ਇਹਦੇ ਨਾਲ ਵਧੀਆ ਵਧੀਆ ਲਹਿੰਦੇ ਆ, ਸਾਫ਼ ਆ, ਸੋਫਟ ਆ, ਊਂ ਵੀ ਕੋਈ ਐਂ ਆ ਵੀ ਦਾਗ ਦੂਗ ਵੀ ਨਹੀਂ ਇਹਦੇ ਨਾਲ ਵੀ ਪੈਂਦਾ, ਝਰੀਟ ਨਹੀਂ ਪੈਂਦੀ ਕੋਈ। ਮੈਨੂੰ ਤਾਂ ਬਹੁਤ ਵਧੀਆ ਲੱਗਿਆ ਇਹ ਅਤੇ ਵਧੀਆ ਵਾ। ਜਿਵੇਂ ਵਾਲਪੇਪਰ 'ਤੇ ਵੀ ਆਪਾਂ ਜਾਲੇ ਲਾਹੁਣ ਨੂੰ ਵੀ ਵਧੀਆ ਵਧੀਆ ਵਾ, ਸੋਫਟ ਆ। ਅਤੇ ਬਾਕੀ ਇਹ ਬਰੀਕ ਬਰੀਕ ਜਾਲੇ ਜਿਹੇ ਮੱਕੜੀਆਂ ਨਾ ਬਹੁਤ ਜ਼ਿਆਦਾ ਲਾ ਲੈਂਦੀਆਂ ਅਤੇ ਇਹ ਨਿੱਕੇ ਨਿੱਕੀਆਂ ਇਹ ਭੈੜੇ ਲੱਗਦੇ ਆ ਫਿਰ ਲੱਗੇ ਹੋਏ ਜਾਲੇ ਆਪਾਂ ਨੂੰ। ਮੈਂ ਕਿਹਾ ਚਲੋ ਅੱਜ ਥੋੜ੍ਹਾ ਜਿਹਾ ਠੰਡਾ ਮੌਸਮ ਸੀਗਾ ਵੀ ਅੱਜ ਚਲੋ ਸਫਾਈ ਕਰ ਲਈਏ ਥੋੜ੍ਹੀ ਜਿਹੀ ਇਹਨਾਂ ਦੀ ਡਰਾਇੰਗ ਰੂਮ ਦੀ। ਇੱਕ ਇੱਕ ਕਮਰਾ ਕਰਕੇ ਸਾਫ਼ ਕਰਾਂਗੇ ਤਾਂ ਹੀ ਸਾਫ਼ ਹੋਣਾ ਵਾ। ਇੱਕ ਗਰਮੀ ਜ਼ਿਆਦਾ ਆ, ਬਾਹਲਾ ਕੰਮ ਕਰਨ ਨੂੰ ਵੀ ਨਹੀਂ ਜੀਅ ਕਰਦਾ ਗਾ। ਫਿਰ ਜਦ ਨੂੰ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਜਾਂਦਾ ਵਾ, ਪਹਿਲਾਂ ਸਵੇਰ ਦਾ ਕੰਮ ਕਰੋ, ਫਿਰ ਜਦ ਨੂੰ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਜਾਂਦਾ। ਵਿੱਚ ਦੀ ਥੋੜ੍ਹਾ ਬਹੁਤ ਬਗੀਚੀ ਦਾ ਕਰ ਲਈਦਾ ਵਾ ਅਤੇ ਵਿੱਚ ਆਹ ਸਾਫ਼ ਸਫਾਈ ਦਾ ਕਰ ਲਈਦਾ ਵਾ। ਆਹ ਜਿਹੜੀਆਂ ਛੋਟੀਆਂ ਛੋਟੀਆਂ ਸੀਨਰੀਆਂ ਨਾ, ਇਹ ਵੀ ਮੈਂ ਹੀ ਬਣਾਈਆਂ ਸੀਗੀਆਂ। ਮੈਂ ਸਰਦੀਆਂ 'ਚ ਬਣਾਈਆਂ ਸੀਗੀਆਂ ਬੈਠ ਕੇ, ਅਤੇ ਰਾਤ ਨੂੰ ਫਿਰ ਮੈਂ ਜਦੋਂ ਟਾਈਮ ਜਿਹਾ ਕੱਢ ਕੇ ਫਿਰ ਮੈਂ ਉਦੋਂ ਬਣਾਈਆਂ ਇਹ। ਆਹ ਵੱਡੀ ਜਿਹੜੀ ਇੱਕ ਸੀਨਰੀ ਹੈ ਗੋਲ ਵਿਚਾਲੇ ਰੱਖੀ ਹੋਈ ਹੈ, ਇਹ ਵੀ ਸੀਨਰੀ ਮੈਂ ਹੀ ਬਣਾਈ ਹੈ। ਸਮੁੰਦਰ ਵਾਂਗੂ ਬਣਾਈ ਹੈ ਵੀ ਸਮੁੰਦਰ ਦਿਖਾਇਆ ਹੋਇਆ ਵਿੱਚ ਇਹਦੇ ਵੀ ਬਣਾਇਆ ਵਾ ਮੈਂ ਵੀ ਕਿਵੇਂ ਬਣਾਇਆ। ਇਹ ਛੋਟੀਆਂ ਛੋਟੀਆਂ ਸੀਨਰੀਆਂ ਬਣਾਈਆਂ। ਆਹ ਛੋਟੀ ਜਿਹੀ ਡੋਲ ਬਣਾਈ ਸੀਗੀ, ਉਹਨੂੰ ਮੈਂ ਪੱਛਮ ਦੀਆਂ ਗੁੱਤਾਂ ਜਿਹੀਆਂ ਲਾ ਕੇ ਅਤੇ ਕਰਕੇ ਅਤੇ ਉਹ ਮੈਂ ਲਾਤੀਆਂ ਸੀਗੀਆਂ ਉੱਤੇ। ਇੰਨੇ ਨਾਲ ਇਹਦੀ ਸਜਾਵਟ ਬਣ ਜਾਂਦੀ ਆਪਣੀ ਵਧੀਆ ਚੀਜ਼ ਦੀ ਇਹ। ਆਹ ਸ਼ੀਸ਼ਾ ਵੀ ਸਾਫ਼ ਕਰਨਾ ਬਹੁਤ ਔਖਾ ਹੋ ਜਾਂਦਾ, ਦਾਗ ਦੂਗ ਬਹੁਤ ਪੈ ਜਾਂਦੇ ਆ ਛੇਤੀ ਇਹਦੇ ਵਿੱਚ। ਅਤੇ ਇੱਕ ਮੱਖੀਆਂ ਬਾਹਰਲੇ ਪਾਸੇ ਗਰਮੀ ਦੇ ਵਿੱਚ ਕਰਕੇ ਨਾ ਮੱਖੀਆਂ ਮੁੱਖੀਆਂ ਬਹੁਤ ਹੋ ਜਾਂਦੀਆਂ ਵਾ, ਉਹਨਾਂ ਦੇ ਦਾਗ ਬਹੁਤ ਭੈੜੇ ਲੱਗਦੇ ਆ ਫਿਰ ਜੇ ਇਹਨਾਂ ਨੂੰ ਨਾ ਸਾਫ਼ ਕਰੀਏ ਤਾਂ ਆਪਾਂ।
ਥੋੜ੍ਹੇ ਦਿਨਾਂ ਬਾਅਦ ਆਪਾਂ ਨੂੰ ਸਫਾਈ ਕਰਨੀ ਹੋਈ ਪੈਂਦੀ ਆ। ਇਹ ਛੋਟੇ ਛੋਟੀਆਂ ਇਹ ਜਿਹੜੇ ਜਾਲੇ ਆ, ਇਹ ਲੱਗ ਜਾਂਦੇ ਆ ਇਹ, ਅਤੇ ਸਾਫ਼ ਕਰਨੇ ਪੈਂਦੇ ਆ। ਜੇ ਨਾ ਸਾਫ਼ ਕਰੋ ਫਿਰ ਊਂ ਭੈੜੇ ਲੱਗਦੇ ਆ। ਦਰਵਾਜ਼ਾ ਵਾ, ਇਹਨੂੰ ਥੋੜ੍ਹੇ ਦਿਨਾਂ ਬਾਅਦ ਇਹ ਸਾਫ਼ ਕਰਨਾ ਪੈਂਦਾ, ਦਾਗ ਲੱਗ ਜਾਂਦੇ ਆ ਇਹਨੂੰ ਵੀ। ਅੱਜ ਬਾਗ ਬਗੀਚੇ ਦਾ ਕੰਮ ਹੈ ਨਹੀਂ ਸੀ, ਮੀਂਹ ਪੈਂਦਾ ਕਰਕੇ ਉੱਥੇ ਨਹੀਂ ਸੀਗਾ ਕੋਈ ਕੰਮ। ਨਾ ਅੱਜ ਕਲਰ ਕਰਨਾ ਸੀਗਾ ਅਤੇ ਉਹ ਵੀ ਨਹੀਂ ਸੀ ਫਿਰ ਸੁੱਕਣਾ ਗਾ, ਰੰਗ ਵੀ ਨਹੀਂ ਸੀਗਾ ਸੁੱਕਣਾ। ਅਤੇ ਮੈਂ ਕਿਹਾ ਚਲੋ ਅੱਜ ਮੈਂ ਕਿਹਾ ਘਰ ਦੀ ਸਫਾਈ ਹੋਈ ਕਰ ਲੈਂਦੇ ਹਾਂ। ਅੱਜ ਡਰਾਇੰਗ ਰੂਮ ਕੀਤਾ, ਕੱਲ੍ਹ ਨੂੰ ਮੈਂ ਦੂਜਾ ਕਮਰਾ ਕਰੂੰਗੀ ਸਾਫ਼। ਹੌਲੀ ਹੌਲੀ ਕਰਕੇ ਹੀ ਘੰਟਾ 2 ਘੰਟੇ ਕੱਢ ਕੇ ਵਿੱਚੋਂ ਬਸ ਸਾਫ਼ ਕਰ ਲਈਦਾ ਵਾ। ਦੁਪਹਿਰ ਦੀ ਰੋਟੀ ਦਾ ਟਾਈਮ ਹੋ ਜਾਂਦਾ, ਮਗਰੇ ਚਾਹ ਦਾ ਟਾਈਮ ਹੋ ਜਾਂਦਾ ਵਾ, ਬਸ ਐਂ ਦਿਨ ਨਿਕਲ ਜਾਂਦਾ। ਬੁੜੀਆਂ ਦੇ ਤਾਂ ਸਾਰੀ ਦਿਹਾੜੀ ਬਸ ਆਪਣੇ ਤਾਂ ਕੰਮ ਮੁੱਕਦੇ ਹੀ ਨਹੀਂ ਹੈਗੇ, ਜਿੰਨਾ ਮਰਜ਼ੀ ਕਰ ਲਓ। ਕਦੇ ਰਸੋਈ ਦੇ ਕੰਮ ਨਹੀਂ ਮੁੱਕਦੇ, ਕਦੇ ਡਸਟਬਿਨ ਵਿਹਲਾ ਕਰ ਲਓ, ਕਦੇ ਪੌਣੇ ਧੋ ਲਓ, ਕਦੇ ਸਿੰਕ ਸਾਫ਼ ਕਰ ਲਓ, ਕਦੇ ਕੁਛ ਵੀ ਹੈ, ਕੋਈ ਆਪਣੇ ਕੰਮ ਮੁੱਕਦੇ ਹੀ ਨਹੀਂ ਗੇ। ਔਰਤ ਦੇ ਕੰਮ ਕਦੇ ਵੀ ਨਹੀਂ ਮੁੱਕਦੇ ਗੇ। ਜਿਉਂ ਆਪਾਂ ਸਵੇਰ ਤੋਂ ਉੱਠੀਦਾ ਸ਼ਾਮ ਹੋ ਜਾਂਦੀ ਹੈ, ਪਰ ਕੰਮ ਨਹੀਂ ਆਪਣੇ ਮੁੱਕਦੇ ਹੈਗੇ। ਸੋਫਿਆਂ ਦੇ ਉੱਤੇ ਵੀ ਗਰਦ ਪਈ ਪਈ ਸੀਗੀ, ਬਰੀਕ ਬਰੀਕ ਮੱਕੜੀਆਂ ਪਤਾ ਨਹੀਂ ਕਿੱਥੋਂ ਆ ਜਾਂਦੀਆਂ, ਇਹ ਵਿੱਚ ਜਾਲੇ ਬਣਾ ਦਿੰਦੀਆਂ ਵਾ ਇਹ। ਡੱਬੇ ਆਏ, ਮੈਂ ਕੱਲ੍ਹ ਕਲਰ ਕੀਤੇ ਸੀਗੇ ਅਤੇ ਬਲੈਕ ਕਲਰ ਦੇ ਡੱਬੇ ਸੀਗੇ, ਇਹਨਾਂ ਨੂੰ ਮੈਂ ਵਾਈਟ ਦੇ ਨਾਲ ਕਰਤਾ ਕਲਰ। ਦੱਸਿਓ ਵੀ ਤੁਹਾਨੂੰ ਕਿਵੇਂ ਲੱਗੇ। ਹਾਂਜੀ, ਆਹ ਮੈਂ ਇਮੋਜੀ ਬਣਾਏ ਆ। ਇਹ ਜਿਹੜੇ ਉਹ ਡੱਬੇ ਸੀਗੇ ਉਹਨਾਂ ਦੇ ਢੱਕਣ ਸੀਗੇ, ਉਹਨਾਂ ਦੇ ਮੈਂ ਬਣਾਏ ਆ ਇਮੋਜੀ। ਅਤੇ ਦਰਖਤ ਦੀ ਟਾਹਣੀ ਨੂੰ ਮੈਂ ਕਲਰ ਕਰਕੇ ਅਤੇ ਇਹ ਮੈਂ ਇਮੋਜੀ ਉੱਪਰ ਇਹ ਲਾਤੇ। ਆਹ ਫਾਸਟ ਫੂਡ ਵਾਲੇ ਡੱਬੇ ਸੀਗੇ, ਇਹ ਮੈਂ ਉਹ ਵਿੱਚ ਇਹਨਾਂ ਦੇ ਵਿੱਚ ਮੈਂ ਬੂਟੇ ਲਾਤੇ। ਇੱਕ ਨਾ ਚਿੜੀਆਂ ਬਣਾਈਆਂ ਹੋਈਆਂ ਮੇਰੀਆਂ, ਇਹ ਮੈਂ ਕਿਸੇ ਦਰਖਤ ਦੇ ਬੀਜ ਤੋਂ ਬਣਾਈਆਂ ਚਿੜੀਆਂ। ਜੇ ਤੁਹਾਨੂੰ ਪਤਾ ਤਾਂ ਤੁਸੀਂ ਜ਼ਰੂਰ ਦੱਸਿਓ ਵੀ ਮੈਂ ਕਿਹੜਾ ਦਰਖਤ ਦਾ ਬੀਜ ਆ ਜਿਹਦੇ ਤੋਂ ਇਹ ਮੈਂ ਬਣਾਈਆਂ। ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ।
ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।